ਕਰਕੇ ਅਚਾਨਕ ਵਧੀਆਂ ਸਬਜ਼ੀ ਦੀਆਂ ਕੀਮਤਾਂ। 30 ਰੁਪਏ ਕਿਲੋ ਵਿਕਣ ਵਾਲੇ ਟਮਾਟਰ ਦਾ ਰੇਟ ਹੋਇਆ ਡਬਲ। ਭਿੰਡੀ, ਅਰਬੀ, ਟਿੰਡੇ ਦਾ ਭਾਅ 100 ਰੁਪਏ ਦੇ ਕਰੀਬ। ਤਰਨਤਾਰਨ ਸੀਟ ਦੇ ਲਈ ਜ਼ਿਮਨੀ ਚੋਣ ਦਾ ਰਾਹ ਹੋਇਆ ਤਿਆਰ। ਚੋਣ ਕਮਿਸ਼ਨ ਨੇ ਸੀਟ ਖਾਲੀ ਹੋਣ ਦਾ ਜਾਰੀ ਕੀਤਾ ਨੋਟੀਫਿਕੇਸ਼ਨ। ਆਪ ਵਿਧਾਇਕ ਕਸ਼ਮੀਰ ਸਿੰਘ ਦੇ ਦੇਹਾਂਤ ਕਰਕੇ ਖਾਲੀ ਹੋਈ ਹੈ ਸੀਟ। ਨਵੇਂ ਮੰਤਰੀ ਦੇ ਵਿਭਾਗਾਂ ਤੇ ਕਾਂਗਰਸ ਨੇ ਜਤਾਇਆ ਇਤਰਾਜ਼। ਪ੍ਰਗਟ ਸਿੰਘ ਬੋਲੇ, ਅਰੋੜਾ ਨੂੰ ਇੰਡਸਟਰੀ ਵਿਭਾਗ ਦੇਣਾ ਹਿੱਤਾਂ ਦੇ ਟਕਰਾਅ ਦਾ ਕੇਸ। sanjeev arora ਖੁਦ ਨੇ ਬਿਜ਼ਨਸਮੈਨ। punjab cabinet ਦੇ ਵਿੱਚ ਛੁੱਟੀ ਤੋਂ ਬਾਅਦ ਬੋਲੇ ਕੁਲਦੀਪ ਸਿੰਘ ਧਾਲੀਵਾਲ, ਕਿਹਾ ਪੰਜਾਬ ਤੇ ਪੰਜਾਬੀਅਤ ਦੇ ਲਈ ਕਰਦਾ ਰਹਾਂਗਾ ਕੰਮ, ਅਹੁਦਿਆਂ ਦੀ ਨਹੀਂ ਲੜਾਈ। ਅਕਾਲੀ ਦਲ ਨੇ 97 ਮੈਂਬਰੀ ਵਰਕਿੰਗ ਕਮੇਟੀ ਦਾ ਕੀਤਾ ਐਲਾਨ। ਯੂਥ ਲੀਡਰਾਂ ਤੋਂ ਲੈ ਕੇ ਸੀਨੀਅਰ ਲੀਡਰਾਂ ਨੂੰ ਮਿਲੀ ਥਾਂ। ਗੁਰਚਰਨ ਗਰੇਵਾਲ ਤੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਵੀ ਕਮੇਟੀ ਦੇ ਵਿੱਚ ਸ਼ਾਮਿਲ। bikram majithia ਦੀ ਪਟੀਸ਼ਨ ਤੇ ਅੱਜ ਮੁੜ ਹੋਵੇਗੀ ਹਾਈ ਕੋਰਟ ਦੇ ਵਿੱਚ ਸੁਣਵਾਈ। ਮਜੀਠੀਆ ਨੇ ਆਪਣੀ ਗ੍ਰਿਫਤਾਰੀ ਤੇ ਰਿਮਾਂਡ ਆਰਡਰ ਨੂੰ ਦਿੱਤੀ ਹੈ ਚੁਣੌਤੀ। ਸਾਬਕਾ ਮੰਤਰੀ ਤੇ ਆਪ ਵਿਧਾਇਕ brahmshankarjimpa ਦੇ ਵਿਗੜੇ ਬੋਲ। ਆਟੋ ਦੇ 10,000 ਦੇ ਚਲਾਨ ਨੂੰ ਲੈ ਕੇ ਪੁਲਿਸ ਦੇ ਨਾਲ ਹੋਈ ਤਿੱਖੀ ਬਹਿਸ, ਵਰਤੀ ਇਤਰਾਜ਼ਯੋਗ ਸ਼ਬਦਾਵਲੀ। ਵਿਵਾਦ ਵਧਣ ਤੇ ਨਿਊਜ਼ 18 ਦੇ ਜ਼ਰੀਏ ਜਨਤਕ ਤੌਰ ਤੇ ਮੰਗੀ ਮਾਫੀ। ਦਿੱਲੀ 'ਚ ਪੁਰਾਣੀਆਂ ਗੱਡੀਆਂ ਨਹੀਂ ਹੋਣਗੀਆਂ ਜ਼ਬਤ, ਮੰਤਰੀ ਮਨਜਿੰਦਰ ਸਿਰਸਾ ਨੇ ਕੀਤਾ ਐਲਾਨ। ਬੋਲੇ, ਦਿੱਲੀ ਸਰਕਾਰ ਲੋਕਾਂ ਦੇ ਨਾਲ, ਨਹੀਂ ਹੋਣ ਦਿਆਂਗੇ ਕੋਈ ਵੀ ਪਰੇਸ਼ਾਨੀ। ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਆਏ ਰਣਜੀਤ ਸਿੰਘ ਢੱਡਰੀਆਂ ਵਾਲਾ, ਕਿਹਾ ਜੇ ਕੋਈ ਪੱਗ ਵਾਲਾ ਤਰੱਕੀ ਕਰੇਗਾ ਤਾਂ ਵਿਰੋਧ ਤਾਂ ਹੋਵੇਗਾ ਹੀ, ਸਭ ਦੇ ਸਾਂਝੇ ਹੁੰਦੇ ਨੇ ਕਲਾਕਾਰ। ਅੰਬਾਲਾ ਦੇ ਪਿੰਡ ਜਵਾਹਰਗੜ੍ਹ ਦੇ ਵਿੱਚ ਚੋਰ ਨੇ ਗੁਰੂ ਘਰ ਦੇ ਵਿੱਚ ਕੀਤੀ ਬੇਅਦਬੀ। ਗੁਰੂ ਗ੍ਰੰਥ ਸਾਹਿਬ ਅੱਗੇ ਰੱਖੇ ਸ਼ਸਤਰਾਂ ਤੇ ਧਰੇ ਪੈਰ, ਗੋਲਕ ਦੇ ਵਿੱਚੋਂ 30,000 ਰੁਪਏ ਚੋਰੀ ਕਰਕੇ ਹੋਇਆ ਫਰਾਰ। ਜਥੇਦਾਰ ਗਿਆਨੀ ਗੜਗੱਜ ਨੇ 6 ਸਾਲ ਦੇ ਤੇਗਬੀਰ ਸਿੰਘ ਨੂੰ ਕੀਤਾ ਸਨਮਾਨਿਤ, ਕਿਹਾ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਰੌਸ਼ਨ ਕੀਤਾ ਨਾਂ। ਬੀਤੇ ਦਿਨੀ ਰਸ਼ੀਆ ਦੀ ਮਾਊਂਟ ਐਲਬਰਸ ਚੋਟੀ ਨੂੰ ਕੀਤਾ ਸੀ ਸਰ। ਸ਼ੁਭਮਨ ਗਿੱਲ ਨੇ ਸਿਰਜਿਆ ਇਤਿਹਾਸ, ਦੂਜੇ ਟੈਸਟ ਮੈਚ ਦੇ ਵਿੱਚ ਬਣਾਈਆਂ 269 ਦੌੜਾਂ। ਇੰਗਲੈਂਡ ਦੇ ਖਿਲਾਫ ਕਿਸੇ ਵੀ ਭਾਰਤੀ ਕ੍ਰਿਕਟਰ ਦਾ ਸਭ ਤੋਂ ਵੱਡਾ ਸਕੋਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਸਬਜ਼ੀਆਂ ਦੀ, ਸਬਜ਼ੀਆਂ ਦੇ ਰੇਟ ਦੀ। ਹਾਲਾਤ ਅਜਿਹੇ ਬਣ ਗਏ ਨੇ ਮਾਨਸੂਨ ਦੇ ਸੀਜ਼ਨ ਦੇ ਵਿੱਚ ਕਿ ਸਬਜ਼ੀਆਂ ਆਮ ਜਨਤਾ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਲਗਾਤਾਰ ਸਬਜ਼ੀਆਂ ਦੇ ਭਾਅ ਦੇ ਵਿੱਚ, ਰੇਟ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਮਾਨਸੂਨ ਕਰਕੇ ਦਰਅਸਲ ਕੀਮਤਾਂ ਦੇ ਵਿੱਚ ਵਾਧਾ ਹੋਇਆ। 3-4 ਦਿਨ ਦੇ ਵਿੱਚ ਸਬਜ਼ੀਆਂ ਦੀ ਕੀਮਤ ਡਬਲ ਹੋ ਗਈ ਹੈ। 30 ਰੁਪਏ ਕਿਲੋ ਚੱਲ ਰਿਹਾ ਟਮਾਟਰ 60 ਰੁਪਏ ਕਿਲੋ ਵਿਕ ਰਿਹਾ ਹੈ। ਇਸ ਤੋਂ ਇਲਾਵਾ ਭਿੰਡੀ, ਅਰਬੀ, ਟਿੰਡੇ ਦਾ ਭਾਅ ਵੀ 100 ਰੁਪਏ ਦੇ ਕਰੀਬ ਪਹੁੰਚ ਚੁੱਕਾ ਹੈ। ਜੇਕਰ ਇੰਨਾ ਭਾਅ, ਇੰਨਾ ਰੇਟ ਹੋਵੇਗਾ ਤੇ ਤੁਸੀਂ ਸਮਝ ਸਕਦੇ ਹੋ ਕਿ ਰੂਟੀਨ ਦੇ ਵਿੱਚ ਜੇਕਰ ਕੋਈ ਸਬਜ਼ੀ ਬਣਾਉਣੀ ਚਾਹੇ ਤਾਂ ਉਸ ਦੇ ਨਾਲ ਤੁਹਾਡਾ ਬਜਟ, ਰਸੋਈ ਦਾ ਬਜਟ ਕਿੰਨਾ ਹਿਲ ਜਾਵੇਗਾ, ਇਹਨਾਂ ਕੀਮਤਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਕਿਉਂਕਿ ਮਾਨਸੂਨ ਦਾ ਸੀਜ਼ਨ ਹੈ, ਲਗਾਤਾਰ ਪੰਜਾਬ ਦੇ ਵਿੱਚ ਗੁਆਂਢੀ ਸੂਬਿਆਂ ਦੇ ਵਿੱਚ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ, ਪੰਜਾਬ ਤੋਂ ਸਬਜ਼ੀਆਂ ਆਉਂਦੀਆਂ ਨੇ, ਹੋਰਨਾਂ ਗੁਆਂਢੀ ਸੂਬਿਆਂ ਤੋਂ ਸਬਜ਼ੀਆਂ ਆਉਂਦੀਆਂ, ਤੇ ਜਦੋਂ ਮਾਨਸੂਨ ਦਾ ਸੀਜ਼ਨ ਹੁੰਦਾ ਹੈ ਜਾਂ ਹੜ੍ਹਾਂ ਵਰਗੀ ਸਥਿਤੀ ਕਿਤੇ ਬਣ ਜਾਂਦੀ ਹੈ, ਬਹੁਤ ਜ਼ਿਆਦਾ ਮੀਂਹ ਪੈਂਦਾ, ਤਾਂ ਉਸ ਦੇ ਨਾਲ ਢੋਆ ਢੁਆਈ ਦੇ ਵਿੱਚ ਇੱਕ ਵੱਡੀ ਦਿੱਕਤ ਆਉਂਦੀ ਹੈ। ਢੋਆ ਢੁਆਈ ਦਾ ਜੇਕਰ ਬੰਦੋਬਸਤ ਕੀਤਾ ਜਾਂਦਾ ਤਾਂ ਉਹ ਵੀ ਮਹਿੰਗਾ ਪੈਂਦਾ ਹੈ। ਤੇ ਇਹੀ ਵੱਡੀ ਵਜ੍ਹਾ ਜੋ ਕਿ ਅਜਿਹੇ ਮੌਸਮ ਦੇ ਵਿੱਚ ਬਣ ਜਾਂਦੀ ਹੈ ਕਿ ਫਿਰ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਨੇ। ਸਿੱਧੇ ਤੌਰ ਤੇ ਇਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਪੈਂਦਾ ਹੈ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਟਮਾਟਰ ਜਿਹੜਾ ਕਿ ਪਹਿਲਾਂ 20 ਰੁਪਏ ਕਿਲੋ, 30 ਰੁਪਏ ਕਿਲੋ ਵਿਕ ਰਿਹਾ ਸੀਗਾ, ਉਹ 60 ਰੁਪਏ ਕਿਲੋ ਤੇ ਪਹੁੰਚ ਚੁੱਕਾ ਹੈ, ਯਾਨੀ ਕਿ ਬਿਲਕੁਲ ਦੁੱਗਣਾ, ਡਬਲ ਰੇਟ ਹੋ ਚੁੱਕਾ ਹੈ। ਇਸ ਤੋਂ ਇਲਾਵਾ ਭਿੰਡੀ, ਅਰਬੀ, ਟਿੰਡੇ ਦੇ ਭਾਅ ਦੀ ਗੱਲ ਕੀਤੀ ਜਾਵੇ ਤਾਂ 100 ਰੁਪਏ ਦੇ ਕਰੀਬ ਭਿੰਡੀ, ਅਰਬੀ ਤੇ ਟਿੰਡੇ ਦੀ ਸਬਜ਼ੀ ਦਾ ਰੇਟ ਪਹੁੰਚ ਚੁੱਕਾ ਹੈ, ਤੇ ਜਿਸ ਦੇ ਨਾਲ ਆਮ ਜਨਤਾ, ਆਮ ਲੋਕ ਬੇਹਾਲ ਨੇ। ਤਾਂ ਮਾਨਸੂਨ ਦਾ ਸੀਜ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਜਗ੍ਹਾਵਾਂ ਤੇ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ, ਤੇ ਅਜਿਹੇ ਮੌਸਮ ਦੇ ਵਿੱਚ ਫਿਲਹਾਲ ਇਸ ਮਹਿੰਗਾਈ ਦੇ ਝਟਕੇ ਨੂੰ ਸਹਿਣ ਕਰਨਾ ਪਵੇਗਾ ਲੋਕਾਂ ਨੂੰ ਕਿ ਫਿਲਹਾਲ ਜੋ ਕਿਸੇ ਵੀ ਤਰੀਕੇ ਦੀ ਰਾਹਤ ਅਜੇ ਤਾਂ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਵੱਖ-ਵੱਖ ਸਬਜ਼ੀਆਂ ਦੇ ਰੇਟ ਜੇਕਰ 3-4 ਦਿਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਦੁੱਗਣਾ ਰੇਟ ਹੋ ਚੁੱਕਾ ਹੈ, ਦੁੱਗਣੀਆਂ ਕੀਮਤਾਂ ਹੋ ਚੁੱਕੀਆਂ ਨੇ। ਕਿਉਂਕਿ ਘਰਾਂ ਦੇ ਵਿੱਚੋਂ ਲੋਕ ਨਿਕਲਦੇ ਨੇ ਕਿ ਮੰਡੀ ਜਾਵਾਂਗੇ ਤਾਂ ਮੰਡੀ ਸ਼ਾਇਦ ਸਬਜ਼ੀ ਸਸਤੀ ਮਿਲ ਜਾਵੇ, ਪਰ ਹਰ ਪਾਸੇ ਉਹੀ ਰੇਟ ਕਰੀਬ ਕਰੀਬ ਜਿਹੜਾ ਕਿ ਨਜ਼ਰ ਆ ਰਿਹਾ। ਤਾਂ ਲੋਕੀ ਫਿਰ ਜਦੋਂ ਅਜਿਹਾ ਰੇਟ ਹੁੰਦਾ ਹੈ, ਭਾਅ ਹੁੰਦਾ, ਤੇ ਜਿੱਥੇ ਕਿ ਕਿਸੇ ਨੇ ਕੋਈ ਸਬਜ਼ੀ ਕਿਲੋ ਲੈਣੀ ਹੁੰਦੀ ਹੈ, 1.5 ਕਿਲੋ ਲੈਣੀ ਹੁੰਦੀ ਹੈ, ਫਿਰ ਉਹ ਅੱਧਾ ਕਿਲੋ ਤੇ ਹੀ ਸਬਰ ਦਾ ਘੁੱਟ ਭਰਨਾ ਪੈਂਦਾ ਹੈ। ਫਿਰ ਇਕੱਠੀ ਸਬਜ਼ੀ, ਹਾਲਾਂਕਿ ਆਮ ਤੌਰ ਤੇ ਜਦੋਂ ਲੋਕ ਜਾਂਦੇ ਨੇ ਮੰਡੀਆਂ ਦੇ ਵਿੱਚ ਤਾਂ 5 ਦਿਨ ਦੀ, ਹਫ਼ਤੇ ਦੀ ਸਬਜ਼ੀ ਇਕੱਠੀ ਲੈ ਕੇ ਉਹ ਫਰਿੱਜ ਦੇ ਵਿੱਚ ਰੱਖ ਲੈਂਦੇ ਨੇ, ਪਰ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਨੇ ਫਿਰ ਜ਼ਿਆਦਾ ਸਬਜ਼ੀ ਉਹ ਨਹੀਂ ਲੈਂਦੇ, ਘੱਟ ਸਬਜ਼ੀ ਦੇ ਵਿੱਚ ਉਹਨਾਂ ਨੂੰ ਗੁਜ਼ਾਰਾ ਕਰਨਾ ਪੈਂਦਾ। ਤਾਂ ਸਿੱਧਾ ਰੁਖ ਕਰਾਂਗੇ ਰੋਪੜ ਦੀ ਸਬਜ਼ੀ ਮੰਡੀ ਦਾ, ਜਿੱਥੇ ਤੋਂ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਜਦੋਂ ਸਬਜ਼ੀ ਦੇ ਭਾਅ ਵੱਧਦੇ ਨੇ, ਰੇਟ ਵੱਧਦਾ ਹੈ, ਤਾਂ ਸਿੱਧੇ ਤੌਰ ਤੇ ਉਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਪੈਂਦਾ ਹੈ। ਰੋਪੜ ਦੀ ਮੰਡੀ ਦੀ ਗੱਲ ਕੀਤੀ ਜਾਵੇ, ਇੱਕ ਇੱਕ ਕਰਕੇ ਜੋ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ 3-4 ਦਿਨ ਪਹਿਲਾਂ ਕੀ ਰੇਟ ਸੀਗਾ ਤੇ ਹੁਣ ਕਿਸ ਤਰੀਕੇ ਦੀ ਸਥਿਤੀ ਹੈ, ਤਾਂ ਕੀ ਪਹਿਲਾਂ ਵਾਲੀ ਗਾਹਕੀ ਮੰਡੀਆਂ ਦੇ ਵਿੱਚ ਨਜ਼ਰ ਆ ਰਹੀ ਹੈ?
ਹਾਂ ਬਿਲਕੁਲ ਤੇਜਾ, ਜੇਕਰ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਦਾ ਅਸਰ ਮੰਡੀਆਂ ਉੱਤੇ ਦਿਖਣਾ ਸ਼ੁਰੂ ਹੋ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਜ਼ਾਫਾ ਕਿੰਨਾ ਹੋਇਆ, ਹਰੇਕ ਸਬਜ਼ੀ ਦੇ ਵਿੱਚ ਕਰੀਬ-ਕਰੀਬ ਘੱਟੋ ਘੱਟ 10 ਰੁਪਏ ਤੋਂ ਲੈ ਕੇ 20 ਰੁਪਏ ਤੱਕ ਦਾ ਇਜ਼ਾਫਾ ਹੋ ਚੁੱਕਿਆ, ਯਾਨੀ ਕਿ ਵੱਡਾ ਇਜ਼ਾਫਾ ਇਸ ਵਕਤ ਜਿਹੜੀਆਂ ਹਰੀਆਂ ਸਬਜ਼ੀਆਂ ਉਹਨਾਂ ਨੂੰ ਲੈ ਕੇ ਹੋ ਚੁੱਕਿਆ। ਲੋਕਾਂ ਦੀ ਜੇਬ ਦੇ ਉੱਤੇ ਇਹਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਵੇਗਾ। ਇਸ ਵਕਤ ਰੋਪੜ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ, ਸਵੇਰ ਦਾ ਸਮਾਂ ਹੈ, ਦੁਕਾਨਾਂ ਹਲੇ ਦੁਕਾਨਦਾਰ ਜਿਹੜੇ ਸਬਜ਼ੀ ਵਿਕਰੇਤਾ ਉਹ ਸਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਉਹਨਾਂ ਦਾ ਕਹਿਣਾ ਹੈ, ਜਦੋਂ ਅਸੀਂ ਗੱਲ ਕਰ ਰਹੇ ਸੀਗੇ ਕਿ ਇਸ ਦਾ ਅਸਰ ਸਿੱਧਾ ਸਿੱਧਾ ਉਹਨਾਂ ਦੀ ਜਿਹੜੀ ਆਮਦਨ ਉੱਤੇ ਪੈ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਤਸਲੀਮ ਹੈ।
ਸਲੀਮ ਜੀ, ਇਹ ਸਬਜ਼ੀਆਂ ਦੇ ਰੇਟ ਵਿੱਚ ਕਿੰਨਾ ਕਿੰਨਾ ਇਜ਼ਾਫਾ ਹੋਇਆ? ਖਾਸ ਤੌਰ ਦੇ ਉੱਤੇ ਗੱਲ ਕੀਤੀ ਜਾਵੇ ਜਿਹੜੀਆਂ ਹਰੀਆਂ ਸਬਜ਼ੀਆਂ ਨੇ, ਉਹਨਾਂ ਉੱਤੇ ਕਿੰਨਾ ਕੁ ਰੇਟ ਦਾ ਇਸ ਵਕਤ ਵਾਧਾ ਹੋਇਆ?
ਘੱਟੋ ਘੱਟ 20 ਰੁਪਏ, 10 ਰੁਪਏ ਹਰ ਇੱਕ ਸਬਜ਼ੀ ਪਰ ਮਹਿੰਗਾ ਹੋ ਗਿਆ, ਹਰ ਇੱਕ ਸਬਜ਼ੀ। ਹਾਂ, ਮਟਰ ਹੋ ਗਿਆ, ਟਮਾਟਰ ਹੋ ਗਏ। ਪਹਿਲਾਂ ਟਮਾਟਰ 30 ਰੁਪਏ ਕਿਲੋ ਤੇ 40 ਰੁਪਏ ਕਿਲੋ ਤੇ, ਹੁਣ ਟਮਾਟਰ ਵਿਕ ਰਹੇ 50 ਰੁਪਏ ਕਿਲੋ। ਪਹਿਲਾਂ ਕਰੇਟ ਸੀ 400 ਰੁਪਏ ਦੀ, ਹੁਣ ਟਮਾਟਰ ਦੀ ਕਰੇਟ 800 ਰੁਪਏ ਦੀ। ਹਾਂ, ਇਹ ਹਰ ਇੱਕ ਸਬਜ਼ੀ ਪਰ ਇੱਦਾਂ ਹੀ ਹੋਇਆ, ਸਾਰੀ ਸਬਜ਼ੀ।
ਅੱਛਾ, ਗਾਹਕੀ ਦੇ ਉੱਤੇ ਕਿੰਨਾ ਕੁ ਫਰਕ ਪੈਂਦਾ ਪਿਆ? ਅਮੂਮਨ ਜਦੋਂ ਲੋਕੀ ਆਉਂਦੇ ਆ ਇੱਥੇ, ਉਹ ਸਬਜ਼ੀ ਪਹਿਲਾਂ ਕਿਲੋ ਦੇ ਹਿਸਾਬ ਦੇ ਨਾਲ ਲੈਂਦੇ ਸੀਗੇ ਜਾਂ 2-4 ਦਿਨ ਦੀ ਲੈਂਦੇ ਸੀਗੇ, ਹੁਣ ਕਿਸ ਹਿਸਾਬ ਦੇ ਨਾਲ ਲੈ ਰਹੇ?
ਉਹ ਤਾਂ ਅੱਧਾ ਕਿਲੋ ਪਾਈਆ। ਹਾਂ, ਟਮਾਟਰ ਵੀ ਪਾਈਆ, ਅੱਧਾ ਕਿਲੋ। ਕੋਈ ਕੋਈ ਬੰਦਾ ਹੁੰਦਾ ਜਿਹੜਾ ਕਿਲੋ ਲੈ ਜਾਂਦਾ। ਹਾਂ।
ਸੋ ਤੇਜਾ, ਕੁਝ ਹੋਰ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਉੱਤੇ ਇਸ ਚੀਜ਼ ਦਾ ਪਵੇਗਾ। ਹਰੀ ਸਬਜ਼ੀ ਅਮੂਮਨ ਅਸੀਂ ਸਾਰੇ ਸਾਡੇ ਘਰਾਂ ਦੇ ਵਿੱਚ ਵਰਤੀ ਜਾਂਦੀ ਆ। ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹਾਂ, ਥੋੜ੍ਹਾ ਜਿਹਾ ਅੱਗੇ ਨੂੰ। ਕਿਸ ਤਰ੍ਹਾਂ ਕਿੰਨਾ ਕੁ ਫਰਕ ਪਿਆ ਇਸ ਵਕਤ ਜੇਕਰ ਗੱਲ ਕੀਤੀ ਜਾਵੇ, ਖਾਸ ਤੌਰ ਦੇ ਉੱਤੇ ਜਿਹੜਾ ਮਟਰ ਆ ਉਸ ਦੇ ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਮਟਰ ਪਹਿਲਾਂ 80 ਵਿਕਦਾ ਤਾਂ ਹੁਣ 120 ਵਿਕਦਾ। 10-20 ਰੁਪਏ ਦਾ ਫਰਕ ਪੈ ਗਿਆ। ਪਹਾੜੀ ਸੌਦਿਆਂ ਦਾ ਰੇਟ ਜ਼ਿਆਦਾ ਫਰਕ ਪਿਆ, ਬਾਕੀ ਲੋਕਲ ਦਾ ਤਾਂ 10 ਰੁਪਏ ਦਾ ਫਰਕ ਪੈ ਹੀ ਗਿਆ।
ਅੱਛਾ, ਮਿਰਚ ਦੇ ਵਿੱਚ ਕਹਿੰਦੇ ਜਿਹੜੀ ਹਰੀ ਮਿਰਚ ਆ ਉਹ ਜ਼ਿਆਦਾ ਹੰਝੂ ਲੋਕਾਂ ਦੇ ਕੱਢਣ ਲੱਗੀ ਹੋਈ ਆ, ਉਹਦੇ ਰੇਟ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋਇਆ।
ਇਹਦਾ ਵੀ ਰੇਟ ਗਿਰ ਗਿਆ ਹੁਣ, 60, 70, 80 ਰੁਪਏ ਹੋ ਗਈ। ਪਹਿਲਾਂ 100 ਵੀ ਪਹੁੰਚ ਗਈ ਸੀ, 100, 120 ਤੱਕ ਪਹੁੰਚ ਗਈ ਸੀ।
ਅੱਛਾ, ਪਹਿਲਾਂ ਇਸ ਤੋਂ ਪਹਿਲਾਂ ਕਿੰਨਾ ਰੇਟ ਸੀਗਾ ਤੇ ਹੁਣ ਲੋਕਾਂ ਦੇ ਉੱਤੇ ਜਦੋਂ ਸਬਜ਼ੀ ਲੈਣ ਆਉਂਦੇ ਆ, ਤੁਹਾਨੂੰ ਵੀ ਤਾਂ ਲੋਕੀ ਸੁਣਾਉਂਦੇ ਹੋਣੇ ਆ ਵੀ ਹਾਂ ਤੁਸੀਂ ਮਹਿੰਗੀ ਕਰਕੇ ਵੇਚਦੇ ਪਏ ਆ ਜਾਂ ਕੁਝ ਹੋਰ ਚੀਜ਼ਾਂ।
ਪਰ ਗਾਹਕ ਨੂੰ ਸਭ ਪਤਾ ਹੈ, ਕਾਲੀ ਮਿਰਚ ਆਉਂਦੀ ਬਰੀਕ, ਉਹਦਾ ਰੇਟ ਥੋੜ੍ਹਾ ਵੱਧ ਹੁੰਦਾ। ਦੂਜੀ ਮਿਰਚ ਆਉਂਦੀ ਉਹ 60 ਰੁਪਏ ਵਿਕਦੀ ਹੈ, ਇੱਕ 80 ਵਿਕਦੀ ਹੈ। ਗਾਹਕ ਨੂੰ ਪਤਾ ਕਿਹੜੀ ਮਿਰਚ ਕਿਹੜੀ ਵਧੀਆ, ਇੱਕ ਕੌੜੀ ਹੁੰਦੀ, ਇੱਕ ਥੋੜ੍ਹੀ ਨੋਰਮਲ ਜਿਹੀ ਹੁੰਦੀ ਹੈ। ਤਾਂ ਗਾਹਕ ਜਿਹੜੀ ਕੌੜੀ ਮਿਰਚ ਕਰਕੇ ਨਾ ਉਹ ਲੈ ਲੈਂਦਾ, ਚਾਹੇ ਉਹ ਪਾਈਆ ਮਿਰਚ ਲੈਣੀ ਅਗਲੇ ਨੇ ਤਾਂ 20 ਰੁਪਏ 30 ਰੁਪਏ ਦੀ ਲੈ ਜਾਣੀ ਹੈ।
ਸੋ ਤੇਜਾ, ਇੱਕ ਗੱਲ ਬੜੀ ਸਾਫ਼ ਆ, ਫਿਲਹਾਲ ਪਹਿਲਾਂ ਤਸਵੀਰ ਇੱਕ ਵਾਰ ਤੁਹਾਨੂੰ ਰੋਪੜ ਦੀ ਸਬਜ਼ੀ ਮੰਡੀ ਦੀ ਦਿਖਾ ਦਵਾਂਗਾ ਕਿਉਂਕਿ ਹਾਲੇ ਤੜਕਸਾਰ ਆ, ਕੋਈ ਬਹੁਤਾ ਇੱਥੇ ਲੋਕਾਂ ਦਾ ਆਣਾ ਜਾਣਾ ਨਹੀਂ ਹੈ, ਸਿਰਫ ਜਿਹੜੇ ਸਬਜ਼ੀ ਵਿਕਰੇਤਾ ਨੇ ਉਹਨਾਂ ਵੱਲੋਂ ਹੀ ਇਸ ਵਕਤ ਆਪਣੀਆਂ ਦੁਕਾਨਾਂ ਸਜਾਈ ਜਾ ਰਹੀਆਂ ਨੇ। ਲੇਕਿਨ ਇੱਕ ਗੱਲ ਬੜੀ ਸਾਫ਼ ਇੱਥੇ ਨਜ਼ਰ ਆ ਰਹੀ ਹੈ ਕਿ ਲੋਕਾਂ ਦੇ ਉੱਤੇ ਇਸ ਮਹਿੰਗਾਈ ਦੀ ਮਾਰ ਸਾਫ਼ ਤੌਰ ਤੇ ਦਿਖਾਈ ਦੇਵੇਗੀ ਕਿਉਂਕਿ ਹਰੀਆਂ ਸਬਜ਼ੀਆਂ, ਇਹ ਹਰੀਆਂ ਸਬਜ਼ੀਆਂ ਜ਼ਿਆਦਾਤਰ ਹਿਮਾਚਲ ਚੋਂ ਆਉਂਦੀਆਂ ਨੇ ਅਤੇ ਖਾਸ ਤੌਰ ਦੇ ਉੱਤੇ ਜਦੋਂ ਹਿਮਾਚਲ ਦੇ ਵਿੱਚ ਮਾਨਸੂਨ ਇਸ ਵਕਤ ਆਪਣਾ ਪੂਰਾ ਸ਼ਬਾਬ ਦੇ ਉੱਤੇ ਆਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕਈ ਵਾਰੀ ਹੜ੍ਹਾਂ ਵਰਗੀ ਸਥਿਤੀ ਇਸ ਵਕਤ ਪੈਦਾ ਹੋਈ ਕਿਹੜੀ ਇਲਾਕਿਆਂ ਦੇ ਵਿੱਚ, ਤਾਂ ਉਹਦਾ ਅਸਰ ਖੇਤੀ ਦੇ ਉੱਤੇ ਵੀ ਉੱਥੇ ਸਾਫ਼ ਤੌਰ ਤੇ ਦਿਖਾਈ ਦੇਗਾ। ਜੇਕਰ ਉੱਥੇ ਸਬਜ਼ੀ ਨਹੀਂ ਹੋਏਗੀ ਤਾਂ ਮਾਰਕੀਟ ਦੇ ਵਿੱਚ ਉਹਦੀ ਸ਼ਾਰਟੇਜ ਹੋਵੇਗੀ, ਤਾਂ ਪੰਜਾਬ ਦੇ ਵਿੱਚ ਆ ਕੇ, ਕਿਉਂਕਿ ਹਿਮਾਚਲ ਦੇ ਬਿਲਕੁਲ ਨਾਲ ਦਾ ਜ਼ਿਲ੍ਹਾ ਹੈ ਰੋਪੜ, ਤੁਸੀਂ ਕਹਿ ਸਕਦੇ ਹੋ ਬਿਲਕੁਲ ਨਾਲ ਸੂਬਾ ਲੱਗਿਆ ਹੋਇਆ ਹਿਮਾਚਲ ਇੱਥੇ, ਤੇ ਇੱਥੇ ਸਿੱਧਾ ਸਿੱਧਾ ਅਸਰ ਉਸ ਸਬਜ਼ੀ ਦਾ ਹੁੰਦਾ ਹੈ। ਜੇਕਰ ਇੱਥੇ 10-15 ਰੁਪਏ ਦਾ ਫਰਕ ਪੈਂਦਾ ਹੈ ਤਾਂ ਪੰਜਾਬ ਦੇ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਉੱਤੇ ਜਾ ਕੇ ਕੁਝ ਇਸ ਜਿਹੜੇ ਰੇਟ ਆ ਉਹਨਾਂ ਦੇ ਵਿੱਚ ਹੋਰ ਵੀ ਇਜ਼ਾਫਾ ਹੋਵੇਗਾ। ਤੇ ਇਹ ਲੋਕਾਂ ਨੂੰ ਇਸ ਚੀਜ਼ ਦਾ ਹੁਣ ਇਲਮ ਵੀ ਹੋਣ ਲੱਗ ਗਿਆ ਕਿ ਸਬਜ਼ੀਆਂ ਮਹਿੰਗੀਆਂ ਹੋ ਰਹੀਆਂ ਨੇ ਤੇ ਲੋਕ ਹੁਣ ਜਿਹੜੀ 1 ਕਿਲੋ ਲੈ ਕੇ ਜਾਣੀ ਹੁੰਦੀ ਆ ਉਹਨੂੰ ਅੱਧਾ ਕਿਲੋ ਕਰ ਰਹੇ ਨੇ, ਅੱਧਾ ਕਿਲੋ ਨੂੰ ਪਾਈਆ ਕਰ ਰਹੇ ਨੇ। ਸੋ ਗਾਹਕ ਜਿਹੜੇ ਹੈਗੇ ਆ, ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਘੱਟ ਦਿਖ ਰਹੇ ਨੇ ਤੇ ਜਿਹੜੀ ਸਬਜ਼ੀ ਆ ਉਹਦੀ ਵੀ ਜਿਹੜੀ ਕੰਜ਼ੰਪਸ਼ਨ ਆ ਉਹਨੂੰ ਘੱਟ ਲਿਆ ਜਾ ਰਿਹਾ। ਜੀ ਦੇਖੋ।
ਠੀਕ ਹੈ ਮਨਪ੍ਰੀਤ, ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਰੋਪੜ ਦੀ ਸਬਜ਼ੀ ਮੰਡੀ ਦਾ ਹਾਲ ਵਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਨਤਾ ਦੀ, ਲੋਕਾਂ ਦੀ ਜੇਬ ਤੇ ਇਸ ਦਾ ਅਸਰ ਪੈ ਰਿਹਾ, ਮਹਿੰਗਾਈ ਦੀ ਮਾਰ ਝੱਲਣੀ ਪੈ ਰਹੀ ਹੈ ਲੋਕਾਂ ਨੂੰ। ਸਬਜ਼ੀ ਦੇ ਰੇਟ ਦੇ ਵਿੱਚ ਇੰਨਾ ਕਿ ਇਜ਼ਾਫਾ ਹੋ ਗਿਆ ਕਿ 3-4 ਦਿਨਾਂ ਦੇ ਵਿੱਚ ਵੱਖ-ਵੱਖ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ ਨੇ, ਕੀਮਤ ਦੁੱਗਣੀ ਹੋ ਗਈ ਹੈ। ਤੇ ਜਿੱਥੇ ਕਿਸੇ ਨੇ ਕੋਈ ਸਬਜ਼ੀ ਪਹਿਲਾਂ ਕਿਲੋ 1.5 ਕਿਲੋ ਲੈਣੀ ਹੁੰਦੀ ਸੀ ਤਾਂ ਅੱਧੇ ਕਿਲੋ ਤੇ ਹੀ ਗੁਜ਼ਾਰਾ ਕਰਨਾ ਪੈ ਰਿਹਾ। ਤਾਂ ਹੁਣ ਅਸੀਂ ਤਰਨਤਾਰਨ ਦਾ ਰੁਖ ਕਰਾਂਗੇ। ਤਰਨਤਾਰਨ ਤੋਂ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਜਿਵੇਂ ਕਿ ਅਸੀਂ ਰੋਪੜ ਦੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਹੈ, ਤਰਨਤਾਰਨ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਕਿ ਇੱਥੇ ਕਿਸ ਤਰੀਕੇ ਦੇ ਹਾਲਾਤ ਨੇ, 3-4 ਦਿਨਾਂ ਦੇ ਵਿੱਚ ਮੌਨਸੂਨ ਦੇ ਸੀਜ਼ਨ ਦੇ ਵਿੱਚ ਕਿੰਨਾ ਕੁ ਸਬਜ਼ੀ ਦੇ ਰੇਟ ਦੇ ਵਿੱਚ ਇਜ਼ਾਫਾ ਹੋਇਆ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਤਰਨਤਾਰਨ ਦੇ ਵਿੱਚ ਮੌਜੂਦ ਆ। ਹਾਲਾਂਕਿ ਤਰਨਤਾਰਨ ਦੇ ਵਿੱਚ ਸਬਜ਼ੀ ਮਾਰਕੀਟ ਜਿਹੜੀ ਆ ਖੁੱਲਣੀ ਸ਼ੁਰੂ ਹੋਈ ਆ ਔਰ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜਾ ਮੰਡੀ ਦੇ ਵਿੱਚੋਂ ਸਮਾਨ ਆਉਂਦਾ ਹੈ ਤਾਂ ਇਸ ਤਰੀਕੇ ਦੇ ਨਾਲ ਸਬਜ਼ੀਆਂ ਆਉਂਦੀਆਂ ਨੇ। ਹਾਲਾਂਕਿ ਆਲੂ ਔਰ ਇਸੇ ਤਰੀਕੇ ਨਾਲ ਖੀਰੇ ਔਰ ਟਮਾਟਰ ਜਿਹੜੇ ਨੇ ਔਰ ਗੋਭੀ ਜਿਹੜੀ ਹੈ ਅੱਜ ਸਬਜ਼ੀ ਆ ਰਹੀ ਹੈ। ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕ ਜਿਹੜੇ ਦੁਕਾਨਦਾਰ ਵੀ ਨੇ ਉਹ ਸਬਜ਼ੀ ਘੱਟ ਲੈ ਕੇ ਆ ਰਹੇ ਨੇ ਔਰ ਗੱਲਬਾਤ ਕਰਨ ਦੀ ਵੀ ਇੱਥੇ ਜਿਹੜੀ ਹੈ ਦੁਕਾਨਦਾਰਾਂ ਨਾਲ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਸਬਜ਼ੀਆਂ ਦੇ ਭਾਅ ਜਿਹੜੇ ਲਗਾਤਾਰ ਵੱਧ ਰਹੇ?
ਸਬਜ਼ੀ ਦਾ ਹਾਲ ਤੇ ਬਹੁਤ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਵਾ, ਬਹੁਤ ਜ਼ਿਆਦਾ ਮਹਿੰਗੀ ਹੈ। ਮਤਲਬ ਕਿ ਆਮ ਬੰਦਾ ਨਹੀਂ ਖਾ ਸਕਦਾ ਸਬਜ਼ੀ। ਤੇ ਮੰਨ ਲਓ ਕੋਈ ਵੀ ਚੀਜ਼ ਲਾ ਲਓ ਜਿਹੜੀ 30-40 ਰੁਪਏ ਕਿਲੋ ਸੀ, ਉਹ 80 ਰੁਪਏ ਕਿਲੋ ਹੋਈ ਪਈ ਹੈ। ਗੋਭੀ 100 ਰੁਪਏ ਕਿਲੋ ਹੋਈ ਪਈ, 80 ਰੁਪਏ ਕਿਲੋ ਹੋਈ ਪਈ ਹੈ। ਟਮਾਟਰ 60 ਰੁਪਏ ਕਿਲੋ ਹੋਏ ਪਏ। ਮਾੜੇ ਬੰਦੇ ਵਾਸਤੇ ਸਬਜ਼ੀ ਖਾਣਾ ਮਤਲਬ ਕਿ ਨਾਮੁਮਕਿਨ ਹੀ ਆ ਗਈ।
ਹੋਰ ਕਿਹੜੇ ਕਿਹੜੇ ਭਾਅ ਦੇ ਸਬਜ਼ੀਆਂ ਦੇ ਵਿੱਚ ਰੇਟ?
ਸਬਜ਼ੀ ਇੱਧਰ ਵੇਖ ਲਓ, ਹਰੇ ਮਟਰ ਵੇਖ ਲਓ 120 ਰੁਪਏ ਕਿਲੋ, ਹੋਰ ਬੜੇ ਅਰਬੀ ਵੇਖ ਲਓ 60 ਰੁਪਏ ਕਿਲੋ। ਬਹੁਤ ਤਰ੍ਹਾਂ ਦੇ ਭਾਅ ਵਧੇ ਪਏ ਸਬਜ਼ੀਆਂ ਦੇ।
ਤਾਂ ਉਹ ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਹੜਾ ਮੀਂਹ ਆਉਣ ਤੋਂ ਪਹਿਲਾਂ, ਬਰਸਾਤ ਆਉਣ ਤੋਂ ਪਹਿਲਾਂ ਕੀ ਭਾਅ ਸੀ ਸਬਜ਼ੀ ਦਾ?
ਬਰਸਾਤ ਆਉਣ ਤੋਂ ਪਹਿਲਾਂ ਥੋੜਾ ਠੀਕ ਸੀ ਕਿ ਮਾਤੜ ਸਾਥੀ ਬੰਦਾ ਵੀ ਸਬਜ਼ੀ ਖਾ ਸਕਦਾ ਹੈ। ਇੰਨਾ ਨਹੀਂ 40 ਰੁਪਏ ਕਿਲੋ, 40-50 ਰੁਪਏ ਕਿਲੋ ਸਬਜ਼ੀ ਭਾਅ ਹੀ ਸਬਜ਼ੀ ਦਾ, ਉਹ ਸਾਰੇ ਠੀਕ ਸੀ। ਹੁਣ ਮਤਲਬ ਕਿ ਬਰਸਾਤ ਆਉਣ ਦੇ ਕਾਰਨ ਬਹੁਤ ਜ਼ਿਆਦਾ ਹੀ ਮਤਲਬ ਕਿ ਵੱਧ ਗਿਆ ਵਾ ਸਬਜ਼ੀ ਦਾ ਭਾਅ।
ਤੇ ਫਿਰ ਤੁਸੀਂ ਮਾਰਕੀਟ ਚੋਂ ਵੀ ਘੱਟ ਲੈ ਕੇ ਆ ਰਹੇ ਹੋ ਸਬਜ਼ੀ?
ਮਾਰਕੀਟ 'ਚ ਮੰਡੀ ਨਹੀਂ ਆ ਰਹੀ ਸਬਜ਼ੀ, ਮੰਡੀ ਬਹੁਤ ਘੱਟ ਆ ਰਹੀ ਹੈ। ਦੁਕਾਨਦਾਰ ਘੱਟੋ ਘੱਟ ਦੁਕਾਨਦਾਰ ਹੋਣਾ 100 ਦੁਕਾਨਦਾਰ, ਮੰਡੀ ਸਬਜ਼ੀ ਆ ਰਹੀ ਸਾਰੇ ਅੱਧੀ ਸਬਜ਼ੀ ਆ ਰਹੀ, ਉਹਦੇ ਨਾਲ ਫਿਰ ਸਾਨੂੰ ਥੋੜਾ ਥੋੜਾ ਉਸ ਹਿਸਾਬ ਨਾਲ ਸੌਦਾ ਮਿਲਦਾ ਵਾ। ਹਾਂਜੀ,
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਕੋਈ ਰੇਟ ਵਗੈਰਾ ਵੀ ਵੱਧ ਸਕਦਾ?
ਆਉਣ ਵਾਲੇ ਦਿਨ ਮੀਂਹ ਇਤਨਾ ਚੱਲਦਾ ਰਿਹਾ, ਮੀਂਹ ਇਤਨਾ ਚਾਲੂ ਰਿਹਾ, ਫਸਲ ਸਾਰੀ ਸਬਜ਼ੀ ਦੀ ਜਿਹੜੀ ਫਸਲ ਆ ਇਹ ਸਾਰੀ ਖਰਾਬ ਹੋਈ ਪਈ ਆ। ਤੇ ਜਿਹੜੇ ਸੌਦੇ ਬਾਹਰੋਂ ਆਉਣਗੇ ਉਹਨਾਂ ਨਾਲ ਰੇਟ ਜਿਹੜੇ ਆ ਥੋੜੇ ਮਤਲਬ ਕਿ ਤੇਜ਼ੀ ਨਾਲ ਲੱਗਣਗੇ, ਕਿਉਂਕਿ ਜਿਹੜੀ ਆਪਣੇ ਲਾਗੇ ਬੰਨੇ ਜਿਹੜੀ ਸਬਜ਼ੀ ਲੱਗੀ ਆ ਇਹ ਸਾਰੇ ਮਤਲਬ ਕਿ ਡਾਊਨ ਮਤਲਬ ਕਿ ਵੱਧ ਰਹੇ ਆ। ਸਬਜ਼ੀ ਹੈ ਹੋਊਗੀ ਨਹੀਂ, ਅਗਲੇ ਨੇ ਆਪੇ ਮਹਿੰਗੇ ਭਾਅ ਵੇਚਣੀ। ਅੱਜ ਜਿਵੇਂ ਭਿੰਡੀ ਮੰਨ ਲਓ, ਅੱਜ ਭਿੰਡੀ 60 ਰੁਪਏ ਖਰਚਾ ਵਿਕੀ ਆ, 9 ਰੁਪਏ 8 ਦੇ ਨਾਲ ਲਾ ਕੇ ਮਤਲਬ ਕਿ ਉਹ ਪੈ ਗਈ ਆਪਾਂ ਨੂੰ 66 ਰੁਪਏ।
ਇੱਥੇ ਕੀ ਭਾਅ ਵਿਕੂ ਦੁਕਾਨ?
ਇੱਥੇ ਹੁਣ 66 ਰੁਪਏ ਲਿਆ ਕੇ 80 ਤੋਂ ਘੱਟ ਅਸੀਂ ਕੀ ਵੇਚਾਂਗੇ, 20 ਰੁਪਏ ਭਾਅ। ਤੇ ਨਾਰਮਲ ਇਨਸਾਨ ਮਤਲਬ ਕਿ ਭਿੰਡੀ ਨਹੀਂ ਖਾ ਸਕਦਾ, ਬਹੁਤ ਜ਼ਿਆਦਾ ਸਬਜ਼ੀ ਦੇ ਭਾਅ ਵਧੇ ਪਏ ਆ।
ਆ ਬਿਲਕੁਲ, ਜਿਵੇਂ ਗੋਭੀ ਦਾ
ਗੋਭੀ ਇਸ ਵਕਤ 80 ਰੁਪਏ ਕਿਲੋ ਚੱਲ ਰਹੀ ਹੈ ਜੀ। ਇਹ ਵੀ 60 ਰੁਪਏ ਖਰਚਾ, 66 ਰੁਪਏ ਪੈਂਦੀ ਹੈ ਤੇ ਇੱਥੋਂ ਪਹੁੰਚ ਕਰਦਿਆਂ ਕਰਦਿਆਂ ਕਿਰਾਇਆ ਭਾੜਾ ਪਾਉਂਦੇ 70 ਪੈ ਜਾਂਦੀ ਹੈ ਤੇ 80 ਰੁਪਏ ਵੇਚੀ ਦੀ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਸਬਜ਼ੀਆਂ ਦੇ ਰੇਟ ਸੁਣੇ ਕਿ ਕਿਸ ਤਰੀਕੇ ਨਾਲ ਸਬਜ਼ੀਆਂ ਦੇ ਰੇਟ ਜਿਹੜੇ ਨੇ ਅਸਮਾਨ ਤੇ ਚੜੇ ਹੋਏ ਨੇ। ਹਾਲਾਂਕਿ ਜਿਹੜੇ ਹਰ ਇੱਕ ਬੰਦੇ ਦੀ ਪਹੁੰਚ ਤੋਂ ਦੂਰ ਨੇ ਔਰ ਇਹਨਾਂ ਦਾ ਕਹਿਣਾ ਕਿ ਜਿਵੇਂ ਅਸੀਂ ਕਈ ਖਰਚੇ ਪਾ ਕੇ ਵੀ ਲਿਆਉਂਦੇ ਆ, ਹਾਲਾਂਕਿ ਅਗਰ 20 ਰੁਪਏ ਵੀ 10 ਰੁਪਏ ਵੀ ਵੱਧ ਲੈਂਦੇ ਆ ਤਾਂ ਗਾਹਕ ਇੱਥੇ ਇਹਨਾਂ ਨਾਲ ਜ਼ਰੂਰ ਲੜਦਾ ਹੋਇਆ ਦਿਖਾਈ ਦਿੰਦਾ ਕਿ ਸਬਜ਼ੀ ਦਾ ਭਾਅ ਤੁਸੀਂ ਬਹੁਤ ਮਹਿੰਗਾ ਕਰਤਾ ਹੈ। ਲੇਕਿਨ ਇਹਨਾਂ ਦਾ ਕਹਿਣਾ ਕਿ ਮਜਬੂਰਨ ਪਿੱਛੋਂ ਹੀ ਸਬਜ਼ੀ ਜਿਹੜੀ ਹੈ ਮਹਿੰਗੇ ਭਾਅ ਤੇ ਮਿਲ ਰਹੀ ਹੈ ਤਾਂ ਹੀ ਅੱਗੇ ਜਿਹੜੀ ਹੈ ਵੱਧ ਭਾਅ ਤੇ ਵੇਚਣੀ ਪੈ ਰਹੀ ਹੈ। ਜੀ।
ਹਾਂ, ਠੀਕ ਹੈ ਸਿਧਾਰਥ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਤਰਨਤਾਰਨ ਤੋਂ ਪੂਰੀ ਜਾਣਕਾਰੀ ਪਹੁੰਚਾਈ ਹੈ ਪੂਰੇ ਦਰਸ਼ਕਾਂ ਤੱਕ ਕਿ ਤਰਨਤਾਰਨ ਦੇ ਵਿੱਚ ਸਬਜ਼ੀਆਂ ਦੇ ਰੇਟ ਕਿਵੇਂ ਲਗਾਤਾਰ ਵਧਦੇ ਹੋਏ ਨਜ਼ਰ ਆ ਰਹੇ। ਰੋਪੜ ਦਾ ਤੁਹਾਨੂੰ ਹਾਲ ਦਿਖਾਇਆ। ਤਾਂ ਦਿਨ ਭਰ ਪੂਰਾ ਦਿਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਜਾਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਆਪਣੇ ਸਹਿਯੋਗੀਆਂ ਦੇ ਜ਼ਰੀਏ ਤਸਵੀਰਾਂ ਵਿਖਾਵਾਂਗੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਮਾਨਸੂਨ ਦੇ ਸੀਜ਼ਨ ਦੇ ਵਿੱਚ ਲਗਾਤਾਰ ਸਬਜ਼ੀਆਂ ਦੇ ਰੇਟ ਦੇ ਵਿੱਚ ਇਜ਼ਾਫਾ ਹੋ ਰਿਹਾ ਤੇ ਇਸ ਦੇ ਨਾਲ ਲੋਕਾਂ ਦੀ ਰਸੋਈ ਦਾ ਬਜਟ ਵਿਗੜ ਰਿਹਾ। ਰੁਖ ਕਰਾਂਗੇ bikram majithia ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। bikram majithia ਦੀ ਪਟੀਸ਼ਨ ਤੇ ਅੱਜ ਫਿਰ ਤੋਂ ਸੁਣਵਾਈ ਹੋਵੇਗੀ। ਕੱਲ ਰਿਮਾਂਡ ਆਰਡਰ ਨਾ ਹੋਣ ਕਰਕੇ ਦਰਅਸਲ ਸੁਣਵਾਈ ਟਲ ਗਈ ਸੀ। ਮਜੀਠੀਆ ਨੇ ਵਿਜੀਲੈਂਸ ਦੇ ਰਿਮਾਂਡ ਤੇ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ। ਵਿਜੀਲੈਂਸ ਦੀ ਰਿਮਾਂਡ ਤੇ ਨੇ bikram majithia. ਪਹਿਲਾਂ ਕੋਰਟ ਦੇ ਵਿੱਚ ਪੇਸ਼ ਕਰਕੇ 7 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਹੋਰ 4 ਦਿਨ ਦੇ ਰਿਮਾਂਡ ਦੇ ਵਿੱਚ ਕੋਰਟ ਦੇ ਵੱਲੋਂ ਵਾਧਾ ਕੀਤਾ ਗਿਆ ਸੀ ਤੇ ਇਸ ਦੇ ਵਿਚਾਲੇ ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਤੇ ਅੱਜ ਮੁੜ ਤੋਂ ਸੁਣਵਾਈ ਹੋਵੇਗੀ। ਦਰਅਸਲ ਕੱਲ ਰਿਮਾਂਡ ਆਰਡਰ ਨਾ ਹੋਣ ਕਰਕੇ ਸੁਣਵਾਈ ਟਲ ਗਈ ਸੀ। ਦਰਅਸਲ 25 ਤਰੀਕ ਨੂੰ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ। ਤੁਹਾਨੂੰ 25 ਤਰੀਕ ਦੀਆਂ ਤਸਵੀਰਾਂ ਵਿਖਾ ਰਹੇ ਜਦੋਂ ਕਿ ਵਿਜੀਲੈਂਸ ਦੀ ਟੀਮ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ FIR ਦਰਜ ਕੀਤੀ ਜਾਂਦੀ ਹੈ, ਤਾਂ ਉਸ ਦੇ ਬਾਅਦ ਵਿਜੀਲੈਂਸ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਸਥਿਤ bikram majithia ਦੀ ਰਿਹਾਇਸ਼ ਦਾ ਰੁਖ ਕੀਤਾ ਜਾਂਦਾ ਹੈ। 3-3.25 ਘੰਟੇ ਤੱਕ ਲਗਾਤਾਰ ਸਵਾਲ ਜਵਾਬ ਕੀਤੇ ਜਾਂਦੇ ਤੇ ਉਸ ਤੋਂ ਬਾਅਦ ਚ bikram majithia ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਬਾਅਦ ਕੋਰਟ ਦੇ ਵਿੱਚ ਪੇਸ਼ ਕਰਕੇ 7 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਰਿਮਾਂਡ ਦੇ ਦੌਰਾਨ ਕਈ ਜਗ੍ਹਾਵਾਂ ਤੇ ਵੀ bikram majithia ਨੂੰ ਲਿਜਾਇਆ ਗਿਆ, ਜਾਂਚ ਕੀਤੀ ਗਈ, ਤਾਂ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ, ਜਾਇਦਾਦ ਨੂੰ ਲੈ ਕੇ ਵੀ ਵਿਜੀਲੈਂਸ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਤੇ 7 ਦਿਨ ਦਾ ਰਿਮਾਂਡ ਖਤਮ ਹੋਣ ਤੇ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਜੇ ਵੀ ਬਿਕਰਮ ਸਿੰਘ ਮਜੀਠੀਆ ਵਿਜੀਲੈਂਸ ਦੇ ਰਿਮਾਂਡ ਤੇ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਨਵੇਂ ਮੰਤਰੀ ਦੇ ਵਿਭਾਗਾਂ ਤੇ ਕਾਂਗਰਸ ਪਾਰਟੀ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ। ਕਾਂਗਰਸ ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹਿੱਤਾਂ ਦੇ ਟਕਰਾਅ ਵਾਲਾ ਫੈਸਲਾ ਹੈ। sanjeev arora ਨੂੰ ਇੰਡਸਟਰੀ ਵਿਭਾਗ ਦੇਣ ਤੇ ਉਹਨਾਂ ਨੇ ਇਤਰਾਜ਼ ਜਤਾਇਆ। ਉਹਨਾਂ ਨੇ ਕਿਹਾ ਕਿ sanjeev arora ਖੁਦ ਬਿਜ਼ਨਸਮੈਨ ਨੇ, ਨਿੱਜੀ ਕਾਰੋਬਾਰ ਦੇ ਨਾਲ ਜੁੜੇ ਵਿਭਾਗ ਮੰਤਰੀਆਂ ਨੂੰ ਨਾ ਦਿੱਤੇ ਜਾਣ। ਵਿਧਾਨ ਸਭਾ ਦੇ ਵਿੱਚ ਹਿੱਤਾਂ ਦੇ ਟਕਰਾਅ ਬਾਰੇ ਕਾਨੂੰਨ ਲਿਆਂਦਾ ਜਾਵੇ, ਇਹ ਮੰਗ ਵੀ ਕਾਂਗਰਸ ਪਾਰਟੀ ਦੇ ਵੱਲੋਂ ਕੀਤੀ ਗਈ ਹੈ। ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਇਹ ਕਾਨੂੰਨ ਲਿਆਉਣਾ ਸਮੇਂ ਦੀ ਵੱਡੀ ਲੋੜ ਹੈ। ਦਰਅਸਲ ਪ੍ਰਗਟ ਸਿੰਘ ਨੇ ਕਿਹਾ ਕਿ ਜਦੋਂ ਅਸੀਂ ਕਿਸੇ ਮੰਤਰੀ ਨੂੰ ਉਸਦੇ ਕਾਰੋਬਾਰ ਦੇ ਨਾਲ ਜੁੜਿਆ ਕੋਈ ਵਿਭਾਗ ਦੇਵਾਂਗੇ ਤਾਂ ਅਸੀਂ ਕਿਸ ਤਰ੍ਹਾਂ ਲੋਕ ਹਿੱਤ ਦੀ ਥਾਂ ਨਿੱਜੀ ਮਫਾਦ ਨੂੰ ਤਰਜੀਹ ਦੇਣ ਤੋਂ ਰੋਕ ਸਕਦੇ ਹਾਂ। ਇੱਕ ਪਾਸੇ ਮਾਨ ਸਰਕਾਰ ਸਾਬਕਾ ਮੰਤਰੀਆਂ ਦੇ ਖਿਲਾਫ ਹਿੱਤਾਂ ਦੇ ਟਕਰਾਅ ਦੀ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਆਪਣੇ ਮੰਤਰੀ ਦੇ ਵਿਭਾਗ ਤੇ ਉਹਨਾਂ ਦੇ ਕਾਰੋਬਾਰ ਦੇ ਵਿਚਾਲੇ ਹਿੱਤਾਂ ਦੇ ਟਕਰਾਅ ਤੇ ਚੁੱਪ ਹੈ। ਦਰਅਸਲ ਕੱਲ੍ਹ ਹੀ sanjeev arora ਜੋ ਕਿ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਮੰਤਰੀ ਵਜੋਂ ਉਹਨਾਂ ਨੇ ਹਲਫ ਲਿਆ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਉਹਨਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਤੇ ਉਹਨਾਂ ਨੂੰ ਦੋ ਮੁੱਖ ਵਿਭਾਗ ਦਿੱਤੇ ਗਏ ਨੇ, ਇੱਕ ਤਾਂ ਉਦਯੋਗ ਵਿਭਾਗ ਤੇ ਦੂਜਾ NRI ਵਿਭਾਗ ਦਿੱਤਾ ਗਿਆ। ਉਧਰ ਕੁਲਦੀਪ ਸਿੰਘ ਧਾਲੀਵਾਲ ਦੇ ਅਸਤੀਫੇ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਨੇਤਾ ਅਨਿਲ ਸਰੀਨ ਨੇ ਇਲਜ਼ਾਮ ਲਗਾਏ ਨੇ, ਧਾਲੀਵਾਲ ਨੇ ਨਸ਼ਾ ਤਸਕਰਾਂ ਦੀ ਮਦਦ ਕੀਤੀ ਸੀ। ਅਨਿਲ ਸਰੀਨ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਧਾਲੀਵਾਲ ਨੇ ਨਸ਼ਾ ਤਸਕਰਾਂ ਦੀ ਮਦਦ ਕੀਤੀ ਸੀ, ਤਸਕਰਾਂ ਨੂੰ ਛੁਡਾਉਣ ਦੇ ਲਈ ਥਾਣੇ ਗਏ ਸੀ ਧਾਲੀਵਾਲ। ਦਬਾਅ ਪੈਣ ਤੇ ਸਰਕਾਰ ਨੇ ਧਾਲੀਵਾਲ ਨੂੰ ਬਾਹਰ ਕਰ ਦਿੱਤਾ। ਜੋ ਸਰੀਨ ਦੇ ਵੱਲੋਂ ਇਹ ਵੱਡਾ ਇਲਜ਼ਾਮ ਲਗਾਇਆ ਗਿਆ ਹੈ, ਵੱਡਾ ਦਾਅਵਾ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ CM ਦੇ ਕਹਿਣ ਤੇ ਹੀ ਧਾਲੀਵਾਲ ਨੇ ਅਸਤੀਫਾ ਦਿੱਤਾ ਹੈ। ਦਰਅਸਲ ਕੱਲ੍ਹ ਹੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤੇ ਉਹਨਾਂ ਦੇ ਕੋਲ ਜਿਹੜਾ NRI ਵਿਭਾਗ ਸੀਗਾ ਉਹ ਵਾਪਸ ਲੈ ਕੇ sanjeev arora ਨੂੰ ਦਿੱਤਾ ਗਿਆ।
ਕੁਲਦੀਪ ਸਿੰਘ ਧਾਲੀਵਾਲ ਦਾ ਇਸਤੀਫਾ ਤੁਹਾਨੂੰ ਯਾਦ ਹੋਏਗਾ, ਅਸੀਂ 9 ਜੂਨ ਨੂੰ ਤੁਹਾਡੇ ਨਾਲ ਹੀ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ 'ਚ ਅਸੀਂ ਐਲੀਗੇਸ਼ਨ ਨਹੀਂ ਸੀ ਲਾਇਆ, ਅਸੀਂ ਸਬੂਤ ਸਾਹਮਣੇ ਰੱਖੇ ਸੀ ਪਬਲਿਕ ਦੇ, ਔਰ ਸਬੂਤ ਵੀ ਕੁਲਦੀਪ ਧਾਲੀਵਾਲ ਦੀ ਫੇਸਬੁੱਕ ਦੇ ਸੀਗੇ ਕਿ ਇੱਕ ਮੰਤਰੀ ਹੋ ਕੇ ਇੱਕ ਥਾਣੇ 'ਚ ਦੋ ਡਰੱਗਸ ਦੇ ਸਮਗਲਰਾਂ ਦੇ ਮਗਰ ਗਿਆ ਛੁਡਾਉਣ ਵਾਸਤੇ, ਜਿਨ੍ਹਾਂ ਕੋਲੋਂ 50 ਗ੍ਰਾਮ ਹੈਰੋਇਨ ਫੜੀ ਗਈ ਸੀ। ਕਦੇ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਕਿਸੇ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਆਪ ਜਾਵੇ? ਮੰਤਰੀ ਤੇ SSP ਨੂੰ ਫੋਨ ਕਰ ਦਿੰਦਾ ਜਾਂ SHO ਨੂੰ ਬਹੁਤੀ ਗੱਲ ਫੋਨ ਕਰ ਦੂ, DSP ਨੂੰ ਫੋਨ ਕਰ ਦੂਗਾ। ਜੇ ਉਹ ਆਪ ਥਾਣੇ ਤੱਕ ਜਾਂਦਾ ਹੈ ਤੇ ਫਿਰ ਤੇ ਇਹ ਪ੍ਰਸ਼ਨ ਉੱਠਦਾ ਕਿ ਰਿਸ਼ਤਾ ਕਿਆ ਕਹਿਲਾਤਾ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਉਹ ਇਸ਼ੂ ਨੂੰ ਜਿਹੜਾ ਹੈਗਾ ਪਬਲਿਕ ਡੋਮੇਨ 'ਚ ਲਿਆਂਦਾ ਸੀਗਾ, ਔਰ ਮੈਨੂੰ ਲੱਗਦਾ ਹੈ ਕਿ ਉਹਦੇ ਬਾਅਦ ਉਹਦੀ ਹੋਰ ਇਨਵੈਸਟੀਗੇਸ਼ਨ ਹੋਈ ਹੋਏਗੀ।
ਇਹ ਤੇ ਹੁਣ ਸਰਕਾਰ ਹੀ ਦੱਸ ਸਕਦੀ ਹੈ, ਲੇਕਿਨ ਦੱਸਣਾ ਇਹਨਾਂ ਨੇ ਹੈ ਨਹੀਂ ਪਬਲਿਕ ਨੂੰ, ਹਰ ਗੱਲ ਤੇ ਪੋਚਾ ਹੀ ਪਾਉਣਾ। ਔਰ ਉਹਨਾਂ ਦਾ ਅੱਜ ਅਸਤੀਫਾ ਹੋਇਆ। ਔਰ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਅਜਨਾਲੇ ਥਾਣੇ ਵਾਲਾ ਐਪੀਸੋਡ ਡਰੱਗ ਸਮਗਲਰਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਬੰਧਾਂ ਦਾ ਖੁਲਾਸਾ ਕੀਤਾ ਸੀਗਾ, ਉਹਦੇ ਕਾਰਨ kuldeep dhaliwal ਜੀ ਨੂੰ ਅਸਤੀਫਾ ਦੇਣਾ ਪਿਆ, ਉਹਨਾਂ ਨੂੰ ਲੈਣਾ ਪਿਆ ਮਜਬੂਰੀ ਦੇ ਵਿੱਚ।
ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਨੂੰ ਵਫ਼ਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ।
ਇਹ ਹਲਫ ਲੈਣ ਦੇ ਨਾਲ ਹੀ sanjeev arora ਦੀ punjab cabinet ਦੇ ਵਿੱਚ ਐਂਟਰੀ ਹੋ ਗਈ ਹੈ, ਜੋ ਪਹਿਲਾਂ ਰਾਜ ਸਭਾ ਮੈਂਬਰ ਸਨ, ਫਿਰ ਲੁਧਿਆਣਾ ਵੈਸਟ ਜ਼ਿਮਨੀ ਚੋਣ ਜਿੱਤ ਕੇ ਵਿਧਾਇਕ ਬਣੇ ਤੇ ਹੁਣ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਦੇ ਵਿੱਚ ਵੀ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਇੰਡਸਟਰੀ ਅਤੇ NRI ਵਿਭਾਗ ਸੌਂਪਿਆ ਗਿਆ, ਜਿਨ੍ਹਾਂ ਨੂੰ ਚੰਡੀਗੜ੍ਹ 'ਚ ਪੰਜਾਬ ਰਾਜ ਭਵਨ ਦੇ ਵਿੱਚ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਸਹੁੰ ਚੁਕਾਈ, ਜਿਸ ਦੀ ਜਾਣਕਾਰੀ ਖੁਦ ਮੁੱਖ ਮੰਤਰੀ bhagwant mann ਨੇ ਦਿੱਤੀ ਤੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਅੱਜ ਪੰਜਾਬ ਰਾਜ ਭਵਨ ਚੰਡੀਗੜ੍ਹ ਵਿਖੇ ਸੂਬੇ ਦੇ ਰਾਜਪਾਲ ਸ੍ਰੀ ਗੁਲਾਬ ਚੰਦ ਕਟਾਰੀਆ ਨੇ ਲੁਧਿਆਣਾ ਵੈਸਟ ਤੋਂ ਵਿਧਾਇਕ sanjeev arora ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ। ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੀਆਂ ਬਹੁਤ-ਬਹੁਤ ਵਧਾਈਆਂ। sanjeev arora ਜੀ ਨੂੰ ਇੰਡਸਟਰੀ ਅਤੇ ਕਮਰਸ, NRI affairs ਵਿਭਾਗਾਂ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ।
ਅਪੀਲ ਕੀਤੀ ਜਨਤਾ ਨੂੰ ਕਿ ਤੁਸੀਂ sanjeev arora ਜੀ ਨੂੰ ਜਿਤਾਓ, ਅਸੀਂ ਉਹਨਾਂ ਨੂੰ ਮਿਨਿਸਟਰ ਬਣਾਵਾਂਗੇ। ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਔਰ ਸੀਐਮ ਸਾਹਿਬ ਮਾਨ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ।
ਇੰਡਸਟਰੀ ਵਿਭਾਗ ਪਹਿਲਾਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੇ ਕੋਲ ਸੀ, ਜਿਨ੍ਹਾਂ ਤੋਂ ਵਾਪਸ ਲੈ ਕੇ ਇਹ ਵਿਭਾਗ ਹੁਣ sanjeev arora ਨੂੰ ਸੌਂਪਿਆ ਗਿਆ। ਇਸੇ ਤਰ੍ਹਾਂ NRI ਵਿਭਾਗ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਕੋਲ ਸੀ। ਵਿਭਾਗ ਗਿਆ ਤਾਂ ਧਾਲੀਵਾਲ ਨੇ ਕੈਬਨਿਟ ਮੰਤਰੀ ਵਜੋਂ ਅਸਤੀਫਾ ਵੀ ਦੇ ਦਿੱਤਾ ਤੇ ਪੰਜਾਬੀਆਂ ਦੀ ਪਹਿਲਾਂ ਵਾਂਗ ਹੀ ਸੇਵਾ ਕਰਨ ਦੀ ਗੱਲ ਆਖੀ।
ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ, ਉਹ ਮੈਂ ਕਰ।
ਜ਼ਿਕਰਯੋਗ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਮਾਨ ਕੈਬਨਿਟ ਦਾ ਇਹ ਸੱਤਵਾਂ ਵਿਸਥਾਰ ਹੈ ਤੇ ਹੁਣ ਤੱਕ 8 ਮੰਤਰੀਆਂ ਦੀ ਛੁੱਟੀ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਫੌਜਾ ਸਿੰਘ ਸਰਾਰੀ, ਵਿਜੇ ਸਿੰਗਲਾ, ਅਨਮੋਲ ਗਗਨ ਮਾਨ, ਚੇਤਨ ਸਿੰਘ ਜੋੜਾ ਮਾਜਰਾ, ਇੰਦਰਬੀਰ ਸਿੰਘ ਨਿੱਜਰ, ਬਲਕਾਰ ਸਿੰਘ, brahmshankarjimpa ਤੇ ਕੁਲਦੀਪ ਸਿੰਘ ਧਾਲੀਵਾਲ ਸ਼ਾਮਲ ਨੇ। ਦੱਸ ਦਈਏ ਕਿ ਸੰਗਰੂਰ ਤੋਂ ਐਮਪੀ ਬਣਨ ਦੇ ਬਾਅਦ ਮੀਤ ਹੇਰ ਨੇ ਵਿਧਾਇਕ ਅਤੇ ਕੈਬਨਿਟ ਮੰਤਰੀ ਦਾ ਅਹੁਦਾ ਛੱਡ ਦਿੱਤਾ ਸੀ। ਚੰਡੀਗੜ੍ਹ ਤੋਂ ਪੰਕਜ ਕਪਾਹੀ ਅਤੇ ਨਪਿੰਦਰ ਸਿੰਘ ਬਰਾੜ, news18 punjab.
ਇੰਡਸਟਰੀ ਲਈ, ਸਮੁੱਚੀ ਇੰਡਸਟਰੀ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇੱਕ ਉਦਯੋਗਪਤੀ ਨੂੰ, ਇੱਕ ਬਿਜ਼ਨਸਮੈਨ ਨੂੰ ਉਹਦੇ 'ਚ ਜਗ੍ਹਾ ਦਿੱਤੀ ਗਈ ਹੈ ਕੈਬਨਿਟ ਵਿੱਚ ਔਰ ਉਹਨਾਂ ਨੂੰ ਇੰਡਸਟਰੀ ਮਿਨਿਸਟਰ ਔਰ NRI minister ਬਣਾਇਆ।
ਫਸਟ ਟਾਈਮ ਹੋਇਆ ਕਿ ਇੰਡਸਟਰੀ 'ਚ ਕੰਮ ਕਰਨ ਵਾਲੇ ਇੰਡਸਟਰੀਲਿਸਟ ਨੂੰ ਇਹਨਾਂ ਨੇ ਇੰਡਸਟਰੀ ਮਿਨਿਸਟਰ ਬਣਾਇਆ ਅਤੇ ਇਹਦੇ ਲਈ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲੇ ਹੁਣ ਇੰਡਸਟਰੀ ਦੇ ਜਿਹੜੇ ਵੀ ਕੋਈ ਕੰਮ PHIC ਦੇ, ਬਿਜਲੀ ਬੋਰਡ ਦੇ, ਹਲਵਾਰਾ ਏਅਰਪੋਰਟ ਦਾ, ਜੋ ਜੋ ਕੰਮ ਵੀ ਆਪਣੇ ਡਿਲੇ ਹੋਏ ਵੇ ਹੈਗੇ, ਇੰਨੀ ਦੇਰ ਤੋਂ ਚੱਲ ਰਹੇ ਹੈ, ਉਹ ਸਾਰੇ ਹੀ ਜਲਦੀ ਤੋਂ ਜਲਦੀ ਪੂਰੇ ਹੋਣਗੇ।
ਬੜੀ ਖੁਸ਼ੀ ਦੀ ਗੱਲ ਹੈ because ਸਾਡੇ ਲੁਧਿਆਣੇ ਦੇ ਇੰਡਸਟਰੀਲਿਸਟ ਨੇ ਔਰ ਇਸ ਵੇਲੇ ਇੰਡਸਟਰੀ ਮਿਨਿਸਟਰ ਬਣੇ ਨੇ, ਅਤੇ ਇਹਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਸਾਰੀ ਦੀ ਸਾਰੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਫਿਊਚਰ ਦੇ ਵਿੱਚ।
sanjeev arora जी पहले ही राज्यसभा के MP रहे हैं। उन्होंने लुधियाना के लिए, पंजाब के लिए काफ़ी काम किए हैं और अब तो उनके पास इंडस्ट्री मिनिस्ट्री आ गई है, तो ये पंजाब की इंडस्ट्री के लिए एक सौभाग्य की बात है।
ਇੰਡਸਟਰੀਲਿਸਟ ਨੂੰ ਹੀ ਪੰਜਾਬ ਦਾ ਜਿਹੜਾ ਇੰਡਸਟਰੀ ਮਿਨਿਸਟਰ ਬਣਾਇਆ ਗਿਆ, ਜਿਹੜੇ ਕਿ ਬਹੁਤ ਖੁਦ ਐਕਸਪੀਰੀਅੰਸ ਨੇ, ਬਹੁਤ ਵੱਡੇ ਇੰਡਸਟਰੀਲਿਸਟ ਵੀ ਸੀ ਲੁਧਿਆਣੇ ਦੇ ਪਹਿਲਾਂ ਉਹ, ਅਤੇ ਉਹ ਇੰਡਸਟਰੀ ਨੂੰ ਸਮਝਦੇ ਨੇ। ਉਹਨਾਂ ਨੇ ਰਾਜ ਸਭਾ ਦੇ ਮੈਂਬਰ ਦੇ ਤੌਰ 'ਤੇ ਵੀ ਬਹੁਤ ਸਾਰੇ ਕੰਮ ਲੁਧਿਆਣੇ ਦੇ ਕਰਾਏ ਨੇ। ਲੁਧਿਆਣਾ ਇੰਡਸਟਰੀਅਲ ਹੱਬ ਹੈ, ਇੱਥੇ ਦੇ ਉਹ ਰਹਿਣ ਵਾਲੇ ਨੇ ਅਤੇ ਉਹ ਸਮਝਦੇ ਆ ਇੰਡਸਟਰੀ ਦੀਆਂ ਕੀ ਕੀ ਪ੍ਰੋਬਲਮਸ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਤਰਨਤਾਰਨ ਦੀ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ। ਚੋਣ ਕਮਿਸ਼ਨ ਨੇ ਸੀਟ ਖਾਲੀ ਹੋਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਦਾ ਰਾਹ ਹੁਣ ਪੱਧਰਾ ਹੋ ਗਿਆ ਹੈ। MLA Kashmir Singh ਦੇ ਦੇਹਾਂਤ ਕਰਕੇ ਦਰਅਸਲ ਸੀਟ ਖਾਲੀ ਹੋਈ ਹੈ। ਕੈਂਸਰ ਤੋਂ ਪੀੜਤ ਸਨ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ। ਤਾਂ ਉਸ ਦੇ ਬਾਅਦ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸੀਟ ਖਾਲੀ ਹੋਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜਿਸ ਦਾ ਮਤਲਬ ਇਹ ਹੈ ਕਿ 6 ਮਹੀਨੇ ਦੇ ਅੰਦਰ ਅੰਦਰ ਹੁਣ ਇੱਥੇ ਜ਼ਿਮਨੀ ਚੋਣ ਹੋਵੇਗੀ। ਖੈਰ ਵੇਖਣਾ ਹੋਵੇਗਾ ਕਿ ਕਦੋਂ ਕੁ ਤੱਕ ਚੋਣ ਕਮਿਸ਼ਨ ਦੇ ਵੱਲੋਂ ਚੋਣ ਤਰੀਕਾਂ ਦਾ ਐਲਾਨ ਕੀਤਾ ਜਾਂਦਾ ਹੈ। ਸਾਬਕਾ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ brahmshankarjimpa ਦੇ ਅਚਾਨਕ ਬੋਲ ਵਿਗੜ ਗਏ। ਆਟੋ ਦਾ ਚਲਾਨ ਕੱਟਣ ਤੇ ਜਿੰਪਾ ਭੜਕ ਉੱਠੇ। ਟ੍ਰੈਫਿਕ ਪੁਲਿਸ ਦੇ ਨਾਲ ਤਿੱਖੀ ਬਹਿਸ ਹੋਈ ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਇਤਰਾਜ਼ਯੋਗ ਸ਼ਬਦ ਬੋਲੇ ਗਏ। ਆਟੋ ਦਾ 10,000 ਦਾ ਚਲਾਨ ਕੱਟੇ ਜਾਣ ਤੇ ਪੂਰਾ ਵਿਵਾਦ ਹੁੰਦਾ ਹੈ। ਵਿਵਾਦ ਵਧਣ ਤੋਂ ਬਾਅਦ ਹਾਲਾਂਕਿ ਜਿੰਪਾ ਨੇ ਮਾਫੀ ਮੰਗੀ। News18 ਦੇ ਜ਼ਰੀਏ ਜਨਤਕ ਤੌਰ ਤੇ ਜਿੰਪਾ ਦੇ ਵੱਲੋਂ ਮਾਫੀ ਮੰਗੀ ਗਈ। ਦਰਅਸਲ ਆਟੋ ਦਾ 10,000 ਰੁਪਏ ਦਾ ਚਲਾਨ ਕੱਟੇ ਜਾਣ ਤੋਂ ਬਾਅਦ ਲੋਕਾਂ ਨੇ ਧਰਨਾ ਲਾ ਦਿੱਤਾ ਤੇ ਜਿੰਪਾ ਨੂੰ ਜਦੋਂ ਇਸ ਬਾਬਤ ਖਬਰ ਮਿਲੀ ਤਾਂ ਉਹ ਮੌਕੇ ਤੇ ਪਹੁੰਚ ਗਏ ਅਤੇ ਆਟੋ ਚਾਲਕ ਪ੍ਰਤੀ ਹਮਦਰਦੀ ਜਤਾਈ ਗਈ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਦਾ ਲੈ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਜਿਹੜਾ ਚਲਾਨ ਦਾ।
ਸੁਣੀ ਜਾਵੇ, ਕੋਈ ਸ਼ਬਦ ਏਦਾਂ ਹੁੰਦਾ, ਇੰਨੇ 600 5 600 ਤੋਂ ਜ਼ਿਆਦਾ ਜਦੋਂ ਬੰਦਾ ਹੁੰਦਾ, ਇੰਨਾ ਪ੍ਰੈਸ਼ਰ ਹੁੰਦਾ। ਮੈਂ ਅਗਰ ਇਤਰਾਜ਼ਯੋਗ ਸ਼ਬਦ ਹੈ, ਉਹਦੇ ਲਈ ਮੈਂ ਮਾਫੀ ਸਰਵਜਨਿਕ ਤੌਰ ਤੇ ਮਾਫੀ ਮੰਗਦਾ। ਕੋਈ ਮੈਨੂੰ ਉਹਦੇ ਵਿੱਚ ਨਹੀਂ। ਕਈ ਵਾਰੀ ਅਸੀਂ ਲੋਕ ਇੰਨੇ, ਕਈ ਵਾਰੀ ਲੋਕਾਂ ਦਾ ਪ੍ਰੈਸ਼ਰ ਇੰਨਾ ਹੁੰਦਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਮੈਂ ਇਤਰਾਜ਼ਯੋਗ ਸ਼ਬਦ ਬਣ ਲਏ, ਮੈਂ ਤਾਂ ਆਪਣੇ ਸ਼ਬਦ ਵਾਪਸ ਲੈਣਾ ਔਰ ਮਾਫੀ ਮੰਗਦਾ। ਪ੍ਰੈਸ਼ਰ ਦੇ ਵਿੱਚ ਐਡਾ ਵਧੀਆ ਇਹਨਾਂ ਦਾ ਹੰਬਲੀ ਬਣਾ ਕੇ ਇਹਨਾਂ ਦਾ ਕਰਾਇਆ, ਇਹਨਾਂ ਦਾ ਇਹ ਰੋਡ ਰੋਕ ਕੇ ਬੈਠੇ ਸੀਗੇ।
ਉਧਰ ਲੁਧਿਆਣਾ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ mla Cheema. ਵਿਧਾਇਕ ਦੇ ਵੱਲੋਂ ਅਧਿਕਾਰੀਆਂ ਤੇ ਗੁੱਸਾ ਫੁੱਟਿਆ। ਨੈਸ਼ਨਲ ਹਾਈਵੇ ਤੇ ਪਾਣੀ ਖੜ੍ਹਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਅਧਿਕਾਰੀਆਂ ਦੀ ਕਲਾਸ ਲਗਾਈ ਗਈ। ਵਿਧਾਇਕ ਨੇ ਕਿਹਾ ਕਿ ਲੋਕਾਂ ਦੇ ਜ਼ਖਮੀ ਹੋਣ ਦਾ ਇੰਤਜ਼ਾਰ ਕਰ ਰਹੇ ਨੇ ਅਧਿਕਾਰੀ। ਨੈਸ਼ਨਲ ਹਾਈਵੇ ਤੇ ਮੌਕੇ ਦਾ ਵੀ ਜਾਇਜ਼ਾ ਲਿਆ ਗਿਆ। ਸੜਕਾਂ ਤੇ ਵੱਡੇ ਵੱਡੇ ਟੋਏ ਪਏ ਹੋਏ ਨੇ। ਐਮਐਲਏ ਦੇ ਵੱਲੋਂ ਸੜਕਾਂ ਤੇ ਪਏ ਟੋਇਆਂ ਦਾ ਵੀ ਹਵਾਲਾ ਦਿੱਤਾ ਗਿਆ।
ਪੂਰਾ ਪੁਲ ਦਾ ਪਾਣੀ, ਪੂਰਾ ਸਾਰਾ ਇੱਥੋਂ ਪਾਣੀ ਪੂਰਾ ਐ ਡ੍ਰਿਪ ਹੋ ਕੇ ਸ਼ੋਰੂਮ ਨੂੰ ਪੂਰਾ ਫਲੱਡ ਕਰ ਜਾਂਦਾ ਹੈ। ਪਿਛਲੇ
ਆਪਕਾ ਕਹਾਂ ਤੁਸੀਂ ਜਾਣਦੇ ਹੋ, ਫਿਰ ਅੱਜ ਸਾਨੂੰ ਦਿੱਕਤ ਆਈ, ਆਪਾਂ ਦੂਰ ਕਰੀਏ।
ਮੈਂ ਤਾਂ ਖੁਦ ਮੈਡਮ ਮੈਂ ਹੀ ਕਹਿ ਰਿਹਾ, ਅੱਜ ਕੀ ਕਹਿ ਰਿਹਾ, ਮੈਂ ਵੀ ਇਹੀ ਰਿਕੁਐਸਟ ਕਰ ਰਿਹਾ ਵੀ ਕੰਮ ਚੱਲਦਿਆਂ ਦੇ ਵਿੱਚ ਜੋ ਬੈਸਟ ਪੋਸੀਬਲ ਅਸੀਂ।
ਗਰੋਵਰ ਹੰਡਾਈ ਦਾ ਕੱਲ੍ਹ ਇਹ ਹਾਲ ਆ। ਉਹ ਬੰਦਿਆਂ ਨੇ ਜੋ ਸਾਡੇ ਨਾਲ ਗੱਲਬਾਤ ਕੀਤੀ ਹੈ, ਸਾਨੂੰ ਹੀ ਪਤਾ। ਅਸੀਂ ਇਹਦੇ ਲਈ ਉਹਨਾਂ ਬੰਦੇ ਦੀ ਲੱਤ ਟੁੱਟ ਗਈ, ਇਹਨੂੰ ਮੈਂ ਕੀ ਜਵਾਬ ਦੇਵਾਂ?
ਠੀਕ ਹੈ।
ਸਾਤ ਤੋਂ ਪਹਿਲਾਂ ਮੈਡਮ ਪ੍ਰਿੰਕਾ ਨੇ ਇਹਨਾਂ ਨੂੰ ਮੈਂ 3 ਮਹੀਨੇ ਤੋਂ ਕਹਿ ਰਹੀ ਹਾਂ ਕਿ ਜਿਹੜੇ ਦੋਨੋਂ ਸਾਈਡ ਮੇਨ ਜਿਹੜਾ ਹਾਈਵੇ ਆ ਜੀ, ਬੋਥ ਸਾਈਡ ਜਿਹੜੇ ਦੋਨੋਂ ਰਸਤੇ ਆ, ਇਹਨਾਂ ਦੇ ਉੱਤੇ ਪੈਚ ਵਰਕ ਕਰਾਇਆ ਜਾਵੇ, ਜਿਹੜੇ ਇਹਦੇ ਵੱਡੇ ਵੱਡੇ ਖੱਡੇ ਆ ਉਹ ਭਰੇ ਜਾਣ। ਲੇਕਿਨ ਇਹਨਾਂ ਨੇ ਇਹੀ ਕਿਹਾ ਕਿ ਉਹਦੀ ਲੋਕੇਸ਼ਨ ਭੇਜੋ, ਲੋਕੇਸ਼ਨ ਭੇਜੋ। ਬਾਰ-ਬਾਰ ਕਹਿਣ ਤੇ ਮਤਲਬ ਇਹਨਾਂ ਨੇ ਜਾਂ ਤਾਂ ਮੈਂ ਤਾਂ ਇਹੀ ਕਹੂੰਗੀ ਸਾਫ਼ ਕਿ ਇਹਨਾਂ ਦੀ ਨੀਅਤ ਹੀ ਨਹੀਂ ਸੀ ਉਹ ਠੀਕ ਕਰਾਉਣ ਦੀ। ਹੁਣ ਕੱਲ੍ਹ ਦੀ ਬਾਰਿਸ਼ ਪਈ ਆ।